ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਪੰਜਾਬੀ ਸਿੰਗਰ ਨੂੰ ਮਿਲਾਉਣ ਜਾ ਰਹੇ, ਜਿਨ੍ਹਾਂ ਦਾ ਨਾਮ ਕਿ ਸੁਰੇਸ਼ ਗਰੇਵਾਲ ਹੈ। ਤੇ ਲੋ ਜੀ, ਗੱਲ ਕਰਦੇ ਆ ਉਹਨਾਂ ਨਾਲ। ਹਾਂਜੀ ਸਰ, ਸਾਡੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਸਿੰਗਰ ਹੋ ਤੇ ਤੁਸੀਂ ਦੱਸ ਸਕਦੇ ਹੋ ਤੇ ਤੁਸੀਂ ਕਿੰਨੇ ਕਿੰਨੇ Song ਕਰੇ ਨੇ ਤੇ ਮਾਰਕੀਟ ਵਿੱਚ ਹੁਣ ਤੁਹਾਡਾ ਕਿਹੜਾ Song ਆਉਣ ਵਾਲਾ ਹੈ?
ਸਭ ਤੋਂ ਪਹਿਲਾਂ ਤਾਂ ਜੀ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ ਸਾਡੇ ਉਸਤਾਦ ਲੋਕ ਭਾਈ ਯੁਵਰਾਜ ਕਲਾਰਾਂ ਵਾਲੇ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮਾਰਕੀਟ 'ਚ ਇੱਦਾਂ ਆਉਣਾ, ਤਾਂ ਉਹ ਮੈਨੂੰ ਮਾਰਕੀਟ 'ਚ ਲੈ ਕੇ ਆਉਣ ਵਾਲੇ ਨੇ। ਮੇਰੇ ਦੋ ਭਜਨ ਆਏ ਨੇ ਜੀ।
ਸਰ, ਉਹਨਾਂ ਦੇ ਬੋਲ ਸੁਣਾ ਸਕਦੇ ਹੋ?
ਹਾਂ, ਬਿਲਕੁਲ ਸੁਣਾਵਾਂਗੇ। ਭਜਨ ਪਹਿਲਾਂ ਕੀਤਾ ਸੀ ਮੈਂਨੇ, ਚਿਮਟਾ Song ਸੀਗਾ, ਉਹਦੇ ਦੋ ਬੋਲ। ਹਾਂ, ਚਿੱਤ ਕਰਦਾ ਵੇਖੀ ਜਾਵਾਂ ਸੋਹਣਾ ਭਵਨ ਸਜਾਇਆ ਏ, ਕੀਤੀ ਸਾਡੇ ਤੇ ਵੀ ਕਿਰਪਾ ਤੂੰ ਦਰ ਤੇ ਆਪ ਬੁਲਾਇਆ ਏ। ਤੇਰਾ ਨਿੱਤ ਹੀ ਕਰਾਂ ਦੀਦਾਰ, ਨਿੱਤ ਹੀ ਕਰਾਂ ਦੀਦਾਰ, ਬੂਹੇ ਬੰਦ ਕਰਕੇ ਅੱਖਾਂ ਦੇ। ਵੱਜੂ ਚਿਮਟਾ ਸਾਰੀ ਰਾਤ ਸਾਈਂ ਜੀ ਤੇਰੇ ਦਰ ਤੇ ਨੱਚਾਂਗੇ। ਵੱਜੂ ਚਿਮਟਾ ਸਾਰੀ ਰਾਤ ਸਾਈਂ ਜੀ ਤੇਰੇ ਦਰ ਤੇ ਨੱਚਾਂਗੇ।
ਸਰ, ਇਸ ਪ੍ਰੋਫੈਸ਼ਨਲ 'ਚ ਆਏ ਹੋਏ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਤੇ ਜਿਹੜਾ ਤੁਹਾਡਾ ਨੈਕਸਟ Song ਹੈ ਉਹ ਦੱਸ ਸਕਦੇ ਹੋ ਤੁਸੀਂ ਕਿਹੜਾ Song ਆਉਣ ਵਾਲਾ ਹੈ?
ਹਾਂਜੀ, ਉਹ ਨੈਕਸਟ Song ਦਾ ਤਾਂ ਯੁਵਰਾਜ ਕਲਾਰਾਂ ਵਾਲਿਆਂ ਨੂੰ ਹੀ ਪਤਾ ਹੈ ਵੀ ਅੱਗੇ ਉਹਨਾਂ ਨੇ ਮੈਨੂੰ ਕੀ ਦੇਣਾ ਤੇ ਮੈਂ ਕੀ ਗਾਉਣਾ ਹੈ, ਉਹ ਉਹਨਾਂ ਨੂੰ ਹੀ ਪਤਾ ਹੈ। ਤੇ ਬਾਕੀ ਜਦੋਂ ਤੱਕ ਉਹਨਾਂ ਦਾ ਸਹਿਯੋਗ ਸਾਡੇ ਨਾਲ ਜੁੜਿਆ ਰਹੂਗਾ ਤਾਂ ਇੱਦਾਂ ਹੀ ਕਰਦੇ ਰਵਾਂਗੇ ਅੱਗੇ ਅੱਗੇ ਕੋਸ਼ਿਸ਼। ਤੇ ਬਾਕੀ ਲਾਈਫ ਵਧੀਆ ਚੱਲ ਰਹੀ ਹੈ ਹਜੇ ਤੱਕ ਤਾਂ। ਬਾਕੀ ਜਿੱਦਾਂ ਜਿੱਦਾਂ ਉਹਨਾਂ ਦਾ ਹੁਕਮ ਹੋਊਗਾ, ਸੋ ਉੱਦਾਂ ਹੀ ਕਰਦੇ ਰਹਾਂਗੇ।
ਸਰ, ਇੱਕ ਤੁਹਾਡਾ ਭਜਨ ਹੋਰ ਆਇਆ ਹੋਇਆ ਉਸ ਬਾਰੇ ਦੋ ਬੋਲ।
ਹਾਂਜੀ, ਹਾਂਜੀ, ਮਾਤਾ ਦਾ ਭਜਨ ਆਇਆ ਸੀਗਾ।
ਜੀ, ਬੋਲ।
ਹਾਂ, ਉਹਦੇ ਵੀ ਦੋ ਬੋਲ ਕਰਦਾ ਜੀ। ਉਹ ਜਾਗੇ ਵਾਲੀ ਰਾਤ ਹੋਵੇ, ਚੜ੍ਹਿਆ ਸਰੂਰ ਹੋਵੇ, ਸੰਗਤਾਂ ਬਿਠਾਈਆਂ ਹੋਣ, ਚਿਹਰੇ ਉੱਤੇ ਨੂਰ ਹੋਵੇ। ਤੈਨੂੰ ਯਾਦ ਕਰਾਂ ਬਿੰਦੇ ਝੱਟੇ ਰਾਣੀ ਮਾਂ, ਰਾਣੀ ਮਾਂ, ਯਾਦ ਕਰਾਂ ਬਿੰਦੇ ਝੱਟੇ ਰਾਣੀ ਮਾਂ, ਤੇਰੇ ਚਰਨਾਂ 'ਚ ਸੀਸ ਨਿਵਾ ਕੇ। ਚੜ੍ਹੀ ਨਾਮ ਦੀ ਖੁਮਾਰੀ ਹੋਵੇ ਦਾਤੀਏ, ਨੱਚਾਂ ਪੈਰਾਂ ਵਿੱਚ ਘੁੰਗਰੂ ਪਾ ਕੇ। ਐਸੀ ਮਾਲਕ ਦੀ ਰਹਿਮਤ ਹੋਈ, ਉਸ ਤੋਂ ਬਾਅਦ ਬਾਈ ਨਰੇਸ਼ ਜੀ ਕਕਰਾਲੇ ਵਾਲੇ ਨੇ, ਉਹ ਜੁੜੇ, ਤਾਂ ਉਹਨਾਂ ਨਾਲ ਕੁਝ ਸਮਾਂ ਬਤੀਤ ਕੀਤਾ। ਤਾਂ ਫਿਰ ਦੋ, ਤੁਹਾਨੂੰ ਪਤਾ ਭਰਾ ਵੀ ਹੋਣ, ਉਹ ਵੀ ਵੱਖ ਹੁੰਦੇ ਨੇ, ਤਾਂ ਮੈਂ ਉਹਨਾਂ ਨਾਲ ਹੁਣ ਵੱਖ ਹੋ ਗਿਆ। ਤੇ ਬਾਕੀ ਚਿਮਟੇ ਨੇ ਮੇਰੀ ਵਧੀਆ ਲਾਈਫ ਬਣਾਈ ਹੈ ਜੀ, ਚਿਮਟੇ ਤੇ ਮੇਰਾ ਵਧੀਆ ਨਾਮ ਬਣਿਆ, ਮਾਲਕ ਨੇ ਵਧੀਆ ਬਾਂਹ ਫੜੀ ਹੈ ਜੀ ਆਪਣੀ।
ਅੱਜ ਨਾਮ ਬੋਲਦਾ ਕਿਤੇ ਕਿਤੇ ਵੀ ਹਜੇ ਕਲਾ ਤੇ ਨਹੀਂ, ਕਿਉਂਕਿ ਕਲਾਕਾਰ ਤੇ ਬਣ ਨਹੀਂ ਸਕਦੇ। ਕਲਾ ਬਹੁਤ ਡੂੰਘੀ ਹੈ, ਇਹਨੂੰ ਸਿੱਖਦੇ ਸਿੱਖਦੇ ਸਮੁੰਦਰ ਹੈ ਇਹ, ਇਹ ਪਾਰ ਨਹੀਂ ਹੁੰਦਾ। ਪਰ ਹੌਲੀ ਹੌਲੀ ਮਾਲਕ ਦੀ ਕਿਰਪਾ ਨਾਲ ਕਿਤੇ ਨਾ ਕਿਤੇ ਜੁਗਰਾਜ ਕੁਲਾਰਾਂ ਜੀ ਜ਼ਰੂਰ ਪਹੁੰਚਾਉਣਗੇ। ਹਾਂਜੀ ਹਾਂ।
ਗੱਲ ਪੰਜਾਬ ਦੀ ਟੀਵੀ ਨਾਲ ਬਣੇ ਰਹੋ। ਮੈਂ ਪੂਨਮ ਸਿੱਧੂ, ਕੈਮਰਾਮੈਨ ਸਾਗਰ ਸਿੰਘ ਸਿੱਧੂ ਨਾਲ।